ਲਓ ਵੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਫੋਟੋਆਂ ਦੇ ਸਿਰ ਤੇ ਤੁਹਾਨੂੰ ਡਿਟੇਲ ਦੇਣੀ। ਅੱਜ ਜਿਹੜੀ ਵੀਡੀਓ ਫੋਟੋਆਂ ਦੇ ਸਿਰ ਤੇ। ਆਹ ਘੋੜੀ ਪੰਜ ਕਲਿਆਣਾ, ਮੱਥੇ ਪਟਾ, ਕੁਮੈਤ ਰੰਗ। ਪਹਿਲਾਂ ਤਾਂ ਸਵਾਗਤ ਹੈ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ। ਤੇ ਨੰਬਰ ਦੋ ਤੇ ਦੋਸਤੋ ਆਹ ਮਹੂਆ ਘੋੜੀ ਚੈੱਕ ਕਰੋ, ਇਹਦੀ ਬਸ਼ੇਰੀ ਬਹੁਤ ਟੌਪ ਦੀ ਵਿੱਚ, ਬਸ਼ੇਰੀ ਦੀਆਂ ਫੋਟੋਆਂ ਮਿਲ ਜਾਣਗੀਆਂ। ਤੇ ਤਿੰਨ ਪੈਰ ਚਿੱਟੇ, ਮੱਥੇ ਪਟਾ, ਪੂਰਾ ਟੌਪ ਦਾ ਸੂਣ ਵਾਲੀ ਘੋੜੀ ਹੈ, ਜਾਇਜ਼ ਮੁੱਲ ਦੀ ਮਿੱਤਰੋ। ਕਹਿ ਸਕਦੇ ਹੋ ਉਹਨੇ ਚੰਬੀ ਬਸ਼ੇਰੀ ਨਹੀਂ ਮਿਲਦੀ ਜਿੰਨੇ ਆਪਾਂ ਪੂਰੀ ਟੌਪ ਦੀ ਘੋੜੀ ਦੇ ਦੇਣੀ, ਹੀਰੇ ਜੰਮਣ ਵਾਲੀ ਘੋੜੀ ਆ। ਬਸ ਤੁਸੀਂ ਚੈਨਲ ਨਾਲ ਜੁੜੇ ਰਹੋ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਅੱਜ ਦੋ ਅਗਸਤ ਦੀ ਆ ਵੀਡੀਓ ਮਿੱਤਰੋ, ਦੋ ਅਗਸਤ ਨੂੰ ਵੀਡੀਓ ਪਾਉਣ। ਨੰਬਰ ਤਿੰਨ ਤੇ ਆ ਮਹੂਆ ਘੋੜੀ ਕਰਿਓ ਚੈੱਕ, ਮਹੂਆ ਰੰਗ ਦੀ ਘੋੜੀ ਆ ਤੇ ਮਗਰਲੇ ਦੋ ਪੈਰ ਚਿੱਟੇ, ਮੱਥੇ ਪਟਾ। ਤੇ ਇਹ ਆਪਣੇ ਜੈਰਾਜ ਤੋਂ ਮੀਟ ਹੋਈ ਆ, ਹੋ ਗਏ ਮੇਰੇ ਨਾਲ ਵੀਹ ਪੱਚੀ ਦਿਨ। ਫੋਟੋ ਵੀਡੀਓ ਮੀਟਿੰਗ ਦੀ ਸਾਰੀ ਤਰੀਕ ਮਿਲ ਜੂ। ਸੌ ਪਰਸੈਂਟ ਨੇ ਹੀਟ ਦੁਬਾਰਾ ਕੱਢਣ ਵਾਲੇ ਦਿਨ ਟੱਪ ਕੇ ਸੌ ਪਰਸੈਂਟ ਗੱਭਣ ਨਿਕਲਣੀ ਘੋੜੀ। ਘੋੜੀ ਦਾ ਨੈਕ ਚੈੱਕ ਕਰੋ, ਬਣਤਰਾਂ ਚੈੱਕ ਕਰੋ, ਮੁੱਲ ਵੀ ਜਾਇਜ਼ ਹੀ ਆ। ਤੇ ਦੋ ਪੈਰ ਚਿੱਟੇ, ਮੱਥੇ ਪਟਾ, ਮਾਰਕਿੰਗ ਵੀ ਪੂਰੀ ਜਾਇਜ਼ ਆ, ਸਵਾਰੀ ਸੂਰੀ ਦੀ ਵੀ ਚੰਗੀ ਆ, ਸਾਊ ਠੰਡੀ ਆ, ਬਾਲ ਭੌਰੀਆਂ ਦੀ ਸਾਫ। ਜਿੰਨੇ ਵੀ ਆਪਾਂ ਵੀਡੀਓ ਦੇ ਜਾਨਵਰ ਦਿਖਾਉਣੇ, ਸਾਰੇ ਬਾਲ ਭੌਰੀਆਂ ਵੱਲੋਂ ਪੂਰੇ ਪਰਫੈਕਟ, ਸਾਰੇ ਸਾਫ਼ ਦਿਖਾਉਣੇ, ਕੋਈ ਕਿਸੇ ਪਾਸੋਂ ਕਿਸੇ ਜਾਨਵਰ ਦੀ ਤੁਹਾਨੂੰ ਕੋਈ ਗਲਤ ਰਿਪੋਰਟ ਨਹੀਂ ਮਿਲੂ। ਤੇ ਨੰਬਰ ਚਾਰ ਤੇ ਆ ਨੀਲੀ ਬਸ਼ੇਰੀ ਆ ਗਈ, ਤਿੰਨ ਸਵਾ ਤਿੰਨ ਸਾਲ ਦੋਸਤੋ ਉਮਰ ਆ, ਨਾਟੋਂ ਬਾਹਰ ਸੱਠੋਂ ਥੱਲੋਂ ਦਬੂ ਹਾਈਟ ਹੈ ਇਹਦੀ। ਤੇ ਜਿੰਨੇ ਦੋਸਤੋ ਪਹਿਲਾਂ ਮੈਂ ਤੁਹਾਨੂੰ ਦੱਸਦਾ, ਜਾਨਵਰ ਲੱਖ ਦੇ ਆਸ-ਪਾਸ ਵਾਲੇ, ਕੋਈ ਲੱਖੋਂ ਪੰਜ ਸੱਤ ਹਜ਼ਾਰ ਉੱਪਰ, ਕੋਈ ਥੱਲੇ, ਤੇ ਇੱਦਾਂ ਜ਼ਿਆਦਾ ਜਾਨਵਰ ਹਜ਼ਾਰਾਂ ਵਾਲੇ ਆ। ਜਿਹੜੀਆਂ ਘੋੜੀਆਂ ਹੋਈਆਂ ਲੱਖੋਂ ਮਾੜੇ ਮੋਟੇ ਉੱਪਰ ਰੇਟ ਮੁੱਲ ਕਰਦੇ ਆ। ਤੇ ਆਹ ਨੀਲੇ ਘੋੜਾ ਆਪਾਂ ਜਿਹੜਾ ਵਛੇਰਾ ਲਿਆਂਦਾ ਸੀ, ਉਹ ਤੋਂ ਮੇ ਮੇਟ ਕਰਾਈ ਹੋਈ ਆ, ਗਿਆਰਾਂ ਤਰੀਕ ਨੂੰ ਮਹੀਨਾ ਹੋ ਜੂ ਉਹਨੂੰ ਨੀਲੀ ਨੂੰ ਮੈਨੂੰ। ਤੇ ਆਹ ਵਛੇਰਾ ਫਾਰਮ ਦਾ ਸਾਰਿਆਂ ਤੋਂ ਸਸਤਾ ਵਛੇਰਾ ਜੀ, ਜਾਇਜ਼ ਮੁੱਲ ਦਾ, ਜਮਾਂ ਹੀ ਘੱਟ ਮੁੱਲ ਦਾ ਕਹਿ ਸਕਦੇ ਹਾਂ ਆਪਾਂ, ਬੱਕਰੀ ਦੇ ਮੁੱਲ ਦਾ ਵਛੇਰਾ, ਕੰਨਾਂ ਦਾ ਦਿਲ ਬਣਾਉਂਦਾ, ਕਾਲਾ ਚੰਬਾ। ਜਿਹਨੇ ਥੋੜ੍ਹੇ ਪੈਸੇ ਲਾਉਣੇ ਚੜਾਉਣ ਨੂੰ, ਸਵਾਰੀ ਨੂੰ, ਜਾਂ ਕੋਈ ਬੱਚੇ ਦਾ ਨਵਾਂ ਸ਼ੌਂਕ ਪੂਰਾ ਕਰਨ ਨੂੰ ਥੋੜ੍ਹੇ ਪੈਸੇ ਲਾਉਣੇ ਚਾਹੁੰਦਾ, ਤਾਂ ਆਹ ਵਛੇਰਾ ਦੇਖ ਲਓ, ਜਮਾਂ ਭਾਅ ਦਾ ਬੱਕਰੀ ਦੇ ਮੁੱਲ ਦਾ। ਤੇ ਉਸ ਤੋਂ ਬਾਅਦ ਆਹ ਨੁਕਰਾ ਜਮਾਂ ਅੰਡੇ ਵਰਗਾ ਚੈੱਕ ਕਰੋ ਵਛੇਰਾ। ਆਹ ਕੱਲ੍ਹ ਆਪਾਂ ਵੀਡੀਓ ਪਾਈ, ਸਾਰਿਆਂ ਤੋਂ ਜ਼ਿਆਦਾ ਆਹ ਬੱਚੇ ਦੇ ਫੋਨ ਆਏ, ਤਾਂ ਮੈਂ ਸੋਚਿਆ ਚਲੋ ਇਹਦੀ ਵੀ ਅੱਜ ਵਿੱਚ ਵੀਡੀਓ ਲਾ ਦੀ। ਜਮਾਂ ਵੀ ਇੱਕ ਵੀ ਦਾਣਾ ਨਹੀਂ, ਤਿਲ ਦੇ ਦਾਣੇ ਜਿੰਨਾ ਮਿਲੂ ਤੁਹਾਨੂੰ। ਨੂਰੇ ਬਾਕਰਪੁਰ ਵਾਲੇ ਦਾ ਬੱਚਾ ਦੋਸਤੋ, ਸੱਤ ਅੱਠ ਮਹੀਨੇ ਉਮਰ ਆ, ਜਾਇਜ਼ ਮੁੱਲ ਦਾ ਇਹ ਵੀ। ਕੋਈ ਹੋਵੇ ਭਰਾ ਨੁਕਰਾ ਘੋੜਾ ਤਿਆਰ ਕਰਨਾ ਚਾਹੁੰਦਾ ਜਾਂ ਕਿਸੇ ਨੇ ਚੜਾਉਣਾ ਹੋਵੇ, ਤਾਂ ਉਹ ਵੀ ਇਹ ਬੱਚਾ ਦੇਖ ਸਕਦਾ, ਜਾਇਜ਼ ਮੁੱਲ ਦਾ ਵਛੇਰਾ। ਤੇ ਦੋ ਵਛੇਰੇ ਦੋਸਤੋ ਪਾ ਦਿਖਾ, ਤੇ ਇੱਕ ਆਹ ਘੋੜੀ ਕਰੋ ਚੈੱਕ, ਇਹ ਜੈਰਾਜ ਤੋਂ ਮੀਟ ਹੋਈ ਹੈ, ਦੋ ਪੈਰ ਚਿੱਟੇ ਕ੍ਰੋਸ ਤੇ ਮੱਥੇ ਪਤਲਾ ਪਟਾ, ਕੰਨਾਂ ਕੁੰਨਾਂ ਦੀ ਚੰਗੀ ਹੈ। ਦੇਖੋ ਨੈਕ ਨੂੰ ਕਿੰਨੀ ਚੰਗੀ ਹੈ, ਲੰਬਾਈ ਲੰਬੂਈ ਵੀ ਸੋਹਣੀ ਆ ਘੋੜੀ ਦੀ, ਤੇ ਲੈਂਥ ਲੁੰਥ ਵੱਲੋਂ, ਸਵਾਰੀ ਵੱਲੋਂ ਪਰਫੈਕਟ ਆ। ਰੰਗ ਬਹੁਤ ਪੱਕਾ, ਕਮੈਤ ਰੰਗ ਦੀ ਆ, ਮੱਥੇ ਬਲੇਜ ਬਹੁਤ ਸੋਹਣਾ, ਲੈਂਥ ਲੁੰਥ ਵੀ ਸੋਹਣੀ ਆ ਤੇ ਅੰਦਰ ਦੀ ਸਾਫ਼ ਆ। ਜੈਰਾਜ ਤੋਂ ਮੀਟ ਆ ਦੋਸਤੋ। ਜੈਰਾਜ ਦੇ ਬੱਚਿਆਂ ਦਾ ਤੁਹਾਨੂੰ ਪਤਾ ਹੀ ਪੂਰਾ ਟੌਪ ਦਾ ਦਊ। ਤੇ ਜਿੰਨੇ ਦੋਸਤੋ ਜਾਨਵਰ ਆਪਣੇ ਜੈਰਾਜ ਤੋਂ ਮੀਟ ਆ ਘੋੜੀਆਂ, ਜੇ ਖਾਲੀ ਰਹਿੰਦੀ ਆਪਾਂ ਫ੍ਰੀ ਭਰਾ ਕੇ ਦੇਵਾਂਗੇ। ਤੇ ਹੁਣ ਆ ਗਈ ਗੱਭਣ ਘੋੜੀ ਦੀ ਗੱਲ, ਇਕਾਹਠ ਇੰਚ ਇਹਦੀ ਹਾਈਟ ਆ ਘੋੜੀ ਦੀ, ਨੀਲੀ ਚੰਬੀ ਆ, ਤੇ ਇਹ ਹੈਗੇ ਦੋਸਤੋ ਪੰਜ ਮਹੀਨੇ ਤੋਂ ਉੱਪਰ ਗੱਭਣ, ਚੈੱਕ ਪਾਸ, ਨੁਕਰੇ ਘੋੜੇ ਤੋਂ ਨੁਕਰੇ ਬੱਚੇ ਦੇਣ ਵਾਲੀ ਆ। ਪਹਿਲਾਂ ਇਹਦੇ ਮਗਰ ਨੁਕਰੀ ਬਛੇਰੀ ਸੀ, ਤੇ ਹੁਣ ਪੰਜ ਮਹੀਨਿਆਂ ਤੋਂ ਉੱਪਰ ਇਹ ਗੱਭਣ ਚੈੱਕ ਪਾਸ ਆ। ਤੇ ਹੁਣ ਗੱਲ ਕਰੀਏ ਆਪਾਂ ਅਵਲਕ ਘੋੜੀ ਦੀ, ਤਾਂ ਮਿੱਤਰੋ ਅਵਲਕ ਘੋੜੀ ਇਕਾਹਠ ਇੰਚ ਦੇ ਲਵੇ ਹੀ ਇਹਦੀ ਹਾਈਟ ਆ। ਤੁਰਦੀ ਤੁਰਦੀ ਬਹੁਤ ਹਨੇਰੀਆਂ ਲਿਆ ਦਿੰਦੀ ਆ ਸਵਾਰੀ ਦੀ ਤਾਂ। ਤੇ ਚੈੱਕ ਪਾਸ ਆ ਢਾਈ ਮਹੀਨਿਆਂ ਦੀ, ਜੈ ਰਾਜ ਤੋਂ ਗੱਭਣ ਚੈੱਕ ਪਾਸ ਹੋਈ ਹੋਈ ਆ। ਅਵਲਕ ਘੋੜੀ ਆ, ਜੈ ਰਾਜ ਤੋਂ ਗੱਭਣ ਚੈੱਕ ਪਾਸ। ਤੇ ਉਸ ਤੋਂ ਅੱਗੇ ਮੱਥੇ ਪਟਾ ਆ ਘੋੜੀ ਦੇ, ਦੋ ਪੈਰ ਚਿੱਟੇ ਦੋਸਤ, ਇੱਕ ਮਗਰਲਾ ਇੱਕ ਮੂਹਰਲਾ। ਕੋਈ ਹੋਵੇ ਆਪਣਾ ਚਾਹਵਾਨ ਸੱਜਣ ਤਾਂ ਦੇਖ ਸਕਦਾ। ਤੇ ਇਹਦੀ ਮੀਟਿੰਗ ਨੂੰ ਇਹਨੂੰ ਵੀ ਮੰਨ ਲਓ ਚੌਵੀ ਤੇਈ ਚੌਵੀ ਪੱਚੀ ਦਿਨਾਂ ਦੇ ਆਸ-ਪਾਸ ਹੋਇਆ ਹੋਇਆ ਜੈ ਰਾਜ ਤੋਂ ਮੀਟ। ਫੋਟੋ ਵੀਡੀਓ ਮਿਲ ਜੂ। ਹੀਟ ਵਾਲੇ ਇਹਦੇ ਵੀ ਦਿਨ ਟੱਪੇ ਹੋਏ ਸੌ ਪਰਸੈਂਟ। ਆਹ ਘੋੜੀ ਵੀ ਗੱਭਣ ਨਿਕਲੂ। ਤੇ ਪੈਰ ਪੂਰ ਦੀ ਸੋਹਣੀ ਆ, ਰੰਗ ਸੋਹਣਾ, ਮਾਰਵਾੜੀ ਘੋੜੀ ਆ। ਜੇ ਕੋਈ ਚਾਹਵਾਨ ਸੱਜਣ ਹੋਇਆ, ਜਿਹੜਾ ਵੀ ਜਾਨਵਰ ਪਸੰਦ ਆ, ਸਕਰੀਨਸ਼ਾਟ ਆ ਦਿੱਤੇ ਨੰਬਰਾਂ 'ਤੇ ਭੇਜ ਦਿਓ ਤੇ ਰੇਟ ਪਤਾ ਲੈ ਲਿਓ, ਜਾਇਜ਼ ਮੁੱਲ ਦੇ।